ਹਾਂਜੀ ਗਾਇਸ, ਆਪਾਂ ਨਹਾ ਕੇ ਆ ਚੁੱਕੇ ਹਾਂ। ਹੁਣ ਹੋਣ ਲੱਗੇ ਆ ਰੈਡੀ ਆਪਾਂ ਸ਼ਾਪ ਤੇ ਜਾਣ ਲਈ ਤੇ ਜਾਂਦੇ ਹਾਂ ਦੁਕਾਨ ਤੇ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਤੇ ਗੀਜ਼ਰ ਨੇ ਬਹੁਤ ਕੰਮ ਲਾਇਆ ਅੱਜ ਜੀ ਸਵੇਰ ਦਾ। ਸਾਰਿਆਂ ਨੂੰ ਪਾਣੀ ਗਰਮ ਕਰ ਕਰਕੇ ਦਿੱਤਾ ਚੁੱਲ੍ਹੇ ਦੇ ਉੱਪਰ, ਸਾਰਿਆਂ ਨੂੰ ਨਵਾਇਆ। ਹੁਣ ਮੈਂ ਲਾਸਟ ਤੇ ਅੱਜ ਮੈਂ ਆਪ ਨਹਾਤੀ ਆ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਬਸ ਰੈਡੀ ਹੋ ਕੇ ਆਪਾਂ ਚੱਲਦੇ ਆ ਸ਼ਾਪ ਤੇ। ਚਲੋ ਜੀ, ਆਪਾਂ ਆ ਗਏ ਹਾਂ ਸ਼ਾਪ ਤੇ। ਤੇ ਕਰਦੇ ਹਾਂ ਆਪਾਂ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸਫਾਈ। ਚਲੋ ਜੀ, ਮਿਲਦੇ ਹਾਂ ਸਫਾਈ ਕਰਕੇ ਤੁਹਾਨੂੰ।
ਹਾਂਜੀ ਗਾਇਸ, ਆਹ ਸੂਟ ਸਟਿਚ ਕੀਤਾ ਮੈਂ ਤੇ ਆਹ ਵਾਲਾ ਗਲਾ ਇਹਦਾ ਮੈਂ ਬੁਕਰਮ ਤੇ ਕੱਟ ਕੇ ਬਣਾਇਆ ਕਸਟਮਰ ਦੀ ਡਿਮਾਂਡ ਤੇ। ਤੇ ਤੁਹਾਨੂੰ ਇਹਦੀ ਪੂਰੀ ਵੀਡੀਓ ਕਟਿੰਗ ਦੀ ਤੇ ਇਹਦੀ ਪਾਵਾਂਗੇ, ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ, ਇੱਕ ਵੱਖਰਾ ਵਲੌਗ ਬਣਾਵਾਂਗੇ। ਜਿੰਨੇ ਵੀ ਸੂਟ ਹੁਣ ਮੈਂ ਤਿਆਰ ਕਰ ਰਹੀ ਹਾਂ ਤੇ ਕੋਸ਼ਿਸ਼ ਕਰੂੰਗੀ ਵੀ ਕੋਈ ਕੋਈ ਵਿੱਚ ਮੈਂ ਪਾਵਾਂ ਇਹਨਾਂ ਦੇ ਵੀਡੀਓ ਦੇ ਵਿੱਚ, ਤੇ ਦੇਖਿਆ ਕਰੋ ਜ਼ਰੂਰ ਵਲੌਗ ਤੁਸੀਂ। ਹਾਂਜੀ, ਆਹ ਇਹਦੀਆਂ ਮੈਂ ਬਾਜੂ ਬਣਾਈਆਂ ਵਾ, ਪਰ ਇਹਦੇ ਵਿੱਚ ਨਾ ਜੋੜ ਪਿਆ ਬਾਂਹ ਦੇ ਵਿੱਚ, ਦੋ ਪਾਸੇ ਜੋੜ ਪਿਆ ਇਹਦੇ। ਦੇਖੋ ਬਾਜੂ। ਤੇ ਇਹਦੇ ਤੇ ਗਾਇਸ ਪੈਚ ਲਾਉਣੇ ਆ ਫਰੰਟ ਤੇ। ਤੁਸੀਂ ਦੱਸਿਓ ਪੈਚ ਲਾ ਦਈਏ ਕਿ ਸਿੰਪਲ ਹੀ ਰੱਖੀਏ? ਵੈਸੇ ਤਾਂ ਕਸਟਮਰ ਕਹਿੰਦਾ ਸਿੰਪਲ ਹੀ ਰੱਖਣਾ ਵਾ, ਤੇ ਹੋ ਸਕਦਾ ਵੇ ਪੈਚ ਲਾ ਦਈਏ। ਤੇ ਇੱਕ ਸਟਿਚ ਕਰਤਾ, ਉਹ ਘਰੇ ਦੇ ਭੇਜਤਾ ਮੈਂ ਤਰਪਾਈ ਕਰਨ ਨੂੰ, ਉਹ ਬੇਟੀ ਤਰਪਾਈ ਕਰ ਦਿੰਦੀ ਹੁੰਦੀ ਆ। ਤੇ ਫਰਸ਼ੀ ਸਲਵਾਰ ਬਣਾਈ ਉਹਦੇ ਨਾਲ, ਤੇ ਉਹਦੀ ਕਟਿੰਗ ਤੇ ਇਹਨਾਂ ਦੀ ਕਟਿੰਗ ਤੇ ਸਲਵਾਰ ਦੀ, ਫਰਸ਼ੀ ਸਲਵਾਰ ਦੀ ਕਟਿੰਗ ਮੈਂ ਪਾਉਂਗੀ ਵਲੌਗ 'ਚ, ਜ਼ਰੂਰ ਦੇਖਿਓ। ਹਾਂਜੀ ਗਾਇਸ, ਮੈਂ ਆ ਬੈਲਟ ਜੜਨ ਲੱਗੀ ਸੀ ਸਲਵਾਰ ਦੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਹੀ ਲੈਂਦੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਦੋਂ ਆਪਾਂ ਲਾਈਨਿੰਗ ਵਾਲਾ ਸਲਵਾਰ ਸਿਉਂਦੇ ਆ ਨਾ, ਤੇ ਜਦੋਂ ਆਪਾਂ ਨਾਲੇ ਪਾਉਣ ਵਾਲਾ ਨੇਫਾ ਮੋੜਦੇ ਆ, ਤੇ ਲਾਈਨਿੰਗ ਵਾਲੇ ਸੂਟ ਤੇ ਕੀ ਹੁੰਦਾ, ਕਈ ਵਾਰੀ ਉਹ ਨਾਲੇ ਦਾਣੀ ਨਾ ਵਿੱਚ ਅੜ ਜਾਂਦੀ ਆ ਲਾਈਨਿੰਗ ਦੇ ਵਿੱਚ। ਤੇ ਉਹਦੇ ਲਈ ਆਪਾਂ ਕੀ ਕਰਨਾ ਵਾ, ਤੇ ਆਹ ਦੇਖੋ, ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਮੈਂ ਦੱਸ ਦੇਣਾ ਚਾਹੁੰਦੀ ਆ ਕਿ ਮੈਂ ਕੀ ਕੀਤਾ। ਮੈਂ ਇਸ ਤਰ੍ਹਾਂ ਕਰ ਲੈਂਦੀ ਹੁੰਦੀ ਆ ਕਿ ਵੀ ਨਾਲਾ ਪਾਉਣ ਲੱਗਿਆਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਨਾਲਾ ਪਾਉਣ ਲੱਗਿਆ ਕੋਈ ਪ੍ਰੋਬਲਮ ਨਾ ਆਵੇ, ਤੇ ਮੈਂ ਲਾਈਨਿੰਗ ਨੂੰ ਇਸ ਤਰੀਕੇ ਨਾਲ ਲਗਾ ਲੈਂਦੀ ਆ। ਦੇਖੋ, ਇੱਥੇ ਆਹ ਲਾਈਨਿੰਗ ਆ, ਇੱਥੇ ਆਪਾਂ ਵਲ ਪਾਉਣੇ ਆ ਇਸ ਚੀਜ਼ ਤੇ, ਤੇ ਇੱਥੋਂ ਆਪਾਂ ਨੇਫਾ ਮੋੜਨਾ, ਇੱਥੋਂ ਨੇਫਾ ਮੋੜਨਾ ਤੇ ਇਧਰੋਂ ਮੈਂ ਇੰਨੀ ਇੰਨੀ ਇਹ ਲਾ ਦਿੰਦੀ ਆ ਲਾਈਨਿੰਗ, ਇੱਥੋਂ ਕੱਟ ਦਿੰਦੀ ਆ ਤੇ ਨੀਚੇ ਨੂੰ ਫੋਲਡ ਕਰਕੇ ਇੱਕ ਸਿਲਾਈ ਲਾ ਦਿੰਦੀ ਆ, ਪੱਕੀ ਸਿਲਾਈ। ਫਿਰ ਇੱਥੋਂ ਆਪਾਂ ਐਂ ਮੋੜ ਕੇ ਤੇ ਇਹਦੇ ਨਾਲੇ ਪਾਉਣ ਵਾਲੀ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਆ। ਦੇਖੋ, ਤੇ ਇਹਦੇ ਨਾਲ ਕੀ ਹੁੰਦਾ, ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਆਪਾਂ ਨਾਲਾ ਪਾਉਂਦੇ ਆ ਤੇ ਕੋਈ ਨਾਲੇ ਪਾਉਣ ਵਾਲੀ ਵਿੱਚ ਅੜਦੀ ਨਹੀਂ ਗੀ, ਤੇ ਨਾ ਹੀ ਲਾਈਨਿੰਗ ਇਕੱਠੀ ਹੋਵੇ ਵਿੱਚ, ਕਿਉਂਕਿ ਆਪਾਂ ਇੱਥੋਂ ਐਂ ਸਿੰਪਲ ਇਹਨੂੰ ਫੋਲਡ ਕਰ ਦੇਣਾ। ਤੇ ਆਹ ਆਪਾਂ ਇਹਦੀ ਚਿੜੀ ਬਣਾ ਤੀ ਇੱਥੋਂ। ਦੇਖੋ, ਐਂ ਫੋਲਡਿੰਗ ਕਰ ਦੇਣੀ ਆ।
ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ ਗਾਇਸ, ਮੈਂ ਆ ਗਈ ਸੀ ਘਰ ਤੇ ਰੋਟੀ ਮੈਂ ਸੁਬਾਹ ਖਾ ਕੇ ਨਹੀਂ ਗਈ ਸੀਗੀ। ਤੇ ਆ ਕੇ ਆਪਾਂ ਬੇਟੀ ਨੇ ਮੂਲੀ ਵਾਲੀਆਂ, ਕਹਿੰਦੀ, "ਮੰਮਾ, ਮੂਲੀ ਵਾਲੀਆਂ ਬਣਾਈਏ।" ਮੂਲੀਆਂ ਲਿਆਂਦੀਆਂ ਹੋਈਆਂ ਸੀ ਇਹਦੇ ਪਾਪਾ ਨੇ ਤੇ ਗੋਭੀ। ਮੈਂ ਕਿਹਾ ਗੋਭੀ ਵਾਲੀ ਤਾਂ ਨਹੀਂ ਖਾਣੀ, ਮੂਲੀ ਹੈ ਮੇਰੀ ਫੇਵਰੇਟ ਆ ਮੂਲੀ ਵਾਲੀ। ਆ ਦੇਖੋ, ਮਸਾਲਾ ਤਿਆਰ ਕੀਤਾ। ਇੱਧਰ ਜਸਕੀਰਤ ਬਣਾ ਰਹੀ ਹੈ ਮੂਲੀ ਵਾਲੇ ਪਰਾਂਠੇ। ਚਲੋ ਸਟਫਿੰਗ ਕਰੋ ਫਟਾਫਟ, ਦੇਖੀਏ ਕਿੱਦਾਂ ਕਰਦੀ ਆ।
ਤੇ ਮੈਂ ਹੀ ਹੋਣੀ ਅੱਗੇ ਵੀ।
ਮੂਲੀ ਵਾਲੀਆਂ ਨਹੀਂ ਲਾਈਆਂ ਪੁੱਤ ਕਦੇ ਤੂੰ।
ਕਿਉਂ ਨਹੀਂ ਲਾਈਆਂ? ਪੁਰਾਣੇ ਘਰੇ, ਜਦੋਂ ਆਪਣਾ ਪੁਰਾਣਾ ਘਰ ਸੀ, ਉਦੋਂ ਲਾਉਂਦੀ ਹੁੰਦੀ ਸੀ। ਯਾਦ ਕਰੋ।
ਪਰ ਵੀਡੀਓ 'ਚ ਨਹੀਂ ਨਾ, ਵਲੌਗ ਨਹੀਂ ਨਾ ਉਦੋਂ ਬਣਾਉਂਦੇ ਸੀ ਆਪਾਂ।
ਹੋਰ ਕਰਦਾ?
ਆ ਜੇ ਗੁਰਨਵਾਬ, ਉਹਨੇ ਤਾਂ ਕਹਿਣਾ, "ਮੰਮਾ ਕੱਕੋ, ਮੰਮਾ ਕੱਕੋ।" ਖਿਲਾਰ ਲਾ ਸਾਈਡਾਂ ਤੇ ਹੋਰ।
ਕਿਹਦੇ ਕਿਹਦੇ ਮੂੰਹ ਚੋਂ ਪਾਣੀ ਆਇਆ?
ਸਾਰਿਆਂ ਦੇ ਆ ਜਾਣਾ ਪਾਣੀ ਤੇ, ਜਿਹੜੇ ਜਿਹੜੇ ਦੇਖਣਗੇ। ਗਾਇਸ, ਦੇਖ ਲਿਆ ਕਰੋ ਮੇਰੇ ਵਲੌਗ, ਵਾਹਵਾ ਸਾਰੇ ਵਿਊ ਲਿਆ ਦਿਓ। ਆ ਗਿਆ, ਆ ਗਿਆ ਸ਼ੈਤਾਨ।
ਆ ਗਿਆ ਸ਼ੈਤਾਨ ਨੂੰ।
ਆ ਸ਼ੈਤਾਨ ਨੂੰ ਹਾਜ਼ਰ ਕੀਤਾ। ਓਏ, ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ, ਸ਼ੈਤਾਨ ਹਾਜ਼ਰ। ਇਹ ਪੁੱਤ ਰੀਲ ਲਿਆਉਣੀ ਹੈ, ਟਾਕੀ ਤਾਂ ਚੁੱਕ ਕੇ ਲਿਆਂਦੀ ਇੱਥੋਂ ਮੈਂ। ਹਾਂ, ਰੀਲ ਲੈ ਕੇ ਆਉਣੀ, ਇਹਦੇ ਨਾਲ ਦੀ ਹੈ ਨਹੀਂ ਸੀ, ਖਤਮ ਹੋ ਗਈ। ਸਾਈਡਾਂ ਜਿਹੀਆਂ ਨੱਪ ਲੈਣੀਆਂ ਸੀ ਪੁੱਤ, ਖੁੱਲੇ ਨਾ।
ਕਈ ਆਟੇ ਚ ਗੁੰਨ ਕੇ ਬਣਾਉਂਦੇ ਆ ਨਾ ਮੂਲੀ ਵਾਲੇ।
ਉਵੇਂ ਨਹੀਂ ਇੰਨੀ ਟੇਸਟੀ ਜਿਵੇਂ ਐਂ ਲੱਗਦੀ। ਉਹ ਗੋਭੀ ਗੋਭੀ ਵਾਲੇ ਮਿਕਸ ਆਟੇ 'ਚ ਹੁੰਦੀ ਸੀ।
ਜਦੋਂ ਆਪਣਾ ਪੁਰਾਣਾ ਘਰ ਸੀ, ਮੈਂ ਤੇ ਸਿੰਮੂ ਨੇ ਸਕੂਲ ਤੋਂ ਆਉਣਾ ਸੀ, ਪਤਾ ਕੀ ਕਰਨਾ? ਮੈਂ ਉਹਨੂੰ ਕੱਦੂਕਸ਼ ਕਰਕੇ ਦੇਣਾ, ਕੱਲ ਨੂਨ ਮਿਰਚਾਂ ਪਾ ਕੇ ਅਸੀਂ ਬਣਾ ਕੇ ਖਾ ਲੈਣੇ। ਰੁਕ ਜਾਓ, ਨੀਚੇ ਲੱਗੇ ਜੇ ਨਾ।
ਜ਼ਿਆਦਾ ਨਾ ਮੇਰੇ ਲਈ, ਮੇਰੀ ਪਰੌਂਠੀ ਤੇ ਘਿਓ ਲਾਈਂ ਪੁੱਤ।
ਓਕੇ। ਆ ਜਾ, ਆ ਜਾ, ਆ ਜਾ, ਆ ਜਾ। ਲੱਡੂ ਕੀ ਕਰਦਾ? Don't say ਹਾਂ। ਯਾ। ਹਾਂਜੀ। ਬੋਲੋ, ਕੀ ਹੁੰਦਾ? ਯੈਸ। ਹਾਂਜੀ। ਥੋੜਾ ਥੋੜਾ ਹੀ ਲਾਉਣਾ ਨਾ ਘਿਓ। ਲੱਡੂ।
ਚਲੋ, ਰੈਡੀ।
ਗਾਇਸ, ਆ ਜਾਓ, ਆਪਣੀ ਪਲੇਟ ਲੱਗ ਗਈ। ਥੋੜ੍ਹੀ ਜਿਹੀ ਮੈਂ ਸਬਜ਼ੀ ਲਿੱਤੀ ਹੈ ਨਾਲ, ਤੇ ਨਾਲ ਮਲਾਈ ਲਿੱਤੀ ਆ। ਤੇ ਆਹ ਪਰੌਂਠੀ ਦੇਖੋ ਕਿੰਨੀ ਵਧੀਆ। ਆ ਜਾਓ ਜੀ, ਖਾ ਲਓ ਤੁਸੀਂ ਵੀ ਸਾਰੇ ਜਾਣੇ। ਗਾਇਸ, ਆ ਦੇਖੋ ਹੀਰੋ, ਹੀਰੋ ਆਪਦੇ ਨਾ ਬੁਲਟ ਤੇ ਲੱਤਾਂ ਰੱਖ ਕੇ ਤੇ ਐਂ ਸੌਂ ਰਿਹਾ ਇਹ। ਦੇਖੋ, ਦੇਖੋ, ਫੁਕਰੀ ਮਾਰਦਾ ਨਿੱਕਾ ਜਿਹਾ ਨਿਆਣਾ। ਇਹ ਮੇਰਾ ਨਿਆਣਾ ਬਹੁਤ ਬਹੁਤ ਸ਼ਰਾਰਤੀ ਹੈ, ਨਜ਼ਰ ਨਾ ਲੱਗ ਜੇ ਮੇਰੇ ਪੁੱਤਰ ਨੂੰ। ਦੇਖੋ ਪੈਰ ਉੱਪਰ।
ਹੈਲੋ।
ਹੈਲੋ ਜੀ, ਸਬਸਕ੍ਰਾਈਬ ਕਰ ਦਿਓ ਚੈਨਲ। ਤੇ ਚਾਹ ਪੀ ਲਓ। ਚਲੋ ਕਹੋ ਗੁਰੂਆ, ਤੇ ਚਾय ਪੀ ਲਓ। ਚਲੋ ਗਾਇਸ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਹਾਂਜੀ, ਆਪਾਂ ਲਾ ਦਈਏ ਤੜਕਾ। ਇੱਧਰ ਥੋੜ੍ਹਾ ਜਿਹਾ ਸਾਗ ਆ, ਸਾਗ ਨੂੰ ਲਾਵਾਂਗੇ, ਨਾਲ ਹੀ ਥੋੜ੍ਹਾ ਜਿਹਾ ਅਦਰਕ ਪਾਵਾਂਗੇ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਥੋੜ੍ਹੇ ਜਿਹੇ ਪਿਆਜ਼। ਨਾਲ ਦੀ ਨਾਲ ਹੀ ਆਪਾਂ ਸਬਜ਼ੀ ਨੂੰ ਤੜਕਾ ਲਾਵਾਂਗੇ। ਆਪਾਂ ਬਣਾਉਣੀ ਆ ਜੀ ਗੋਭੀ। ਗੋਭੀ ਇਹਦੇ ਗਰਮ ਪਾਣੀ ਜਸਜੀਤ ਨੇ ਨਮਕ ਪਾ ਕੇ ਉਬਾਲਾ ਦਵਾ ਕੇ ਰੱਖਤੀ ਸੀਗੀ। ਆਹ ਦੇਖੋ। ਤੇ ਇਹਦੇ 'ਚ ਕੱਟੇ ਪਏ ਆਪਣੇ ਆਲੂ।
ਜੀਰਾ ਮੈਂ ਭੁੱਲ ਹੀ ਗਈ ਸੀ, ਕੋਲੇ ਰੱਖੀ ਬੈਠੀ ਹਾਂ। ਸਾਗ 'ਚ ਤਾਂ ਨਹੀਂ ਪਾਉਣਾ ਆਪਾਂ ਜੀਰਾ। ਮੇਥੀ ਦਾਣੇ ਦੋਨਾਂ 'ਚ ਹੀ ਪਾਤੇ ਸੀ ਆਪਾਂ। ਹਾਂਜੀ, ਆਲੂ ਆਪਾਂ ਪਾ ਕੇ ਵਿੱਚ ਭੁੰਨ ਤੜਕੇ ਦੇ ਵਿੱਚ ਆਲੂਆਂ ਨੂੰ। ਹੁਣ ਆਪਾਂ ਪਾਵਾਂਗੇ ਵਿੱਚ ਗੋਭੀ। ਇੱਧਰ ਆਪਾਂ ਸਾਗ ਨੂੰ ਤੜਕਾ ਲਾ ਦਾਂਗੇ। ਚਲੋ ਜੀ, ਇੱਥੇ ਹੀ ਆਪਾਂ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤਾਂ ਤੁਸੀਂ ਮੇਰੇ ਚੈਨਲ thekvlogging ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਜੀ। ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਵਲੌਗ ਦਾ ਨੋਟੀਫਿਕੇਸ਼ਨ ਆ ਜੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਤੁਸੀਂ ਨਾਲ ਸਬਸਕ੍ਰਾਈਬ ਕਰਕੇ, ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye guys.